ਮਹੀਨਾ ਹੋ ਗਿਆ, ਉਸ ਉਸ ਟਾਈਮ ਮੈਂ ਇਕੱਲੀ ਸੀ ਘਰੇ, ਆ ਕੇ ਬਾਹਾਂ ਮਰੋੜੀਆਂ, ਮੁੜ ਕੇ ਮੁੱਕੀ ਧੱਕਾ ਕੀਤਾ।
ਜਿਹੜੀ ਬੀਬੀ ਕੁਲਵਿੰਦਰ ਕੌਰ ਹੈ, ਜੋ ਮਜ਼ਦੂਰ ਪਰਿਵਾਰ ਨਾਲ ਸੰਬੰਧ ਰੱਖਦੀ ਆ, ਕਿਸੇ ਫਾਈਨਾਂਸਰ ਤੋਂ ਉਹਨੇ ਰਜਿਸਟਰੀ ਤੇ ਤਿੰਨ ਲੱਖ ਰੁਪਈਆ ਲਿਆ ਸੀ। ਤਿੰਨ ਲੱਖ ਰੁਪਈਆ ਉਹਨੇ ਤਿੰਨ ਰੁਪਈਏ ਤੇ ਲਿਆ ਸੀ, ਉਹ ਤਿੰਨ ਲੱਖ ਸੱਠ ਹਜ਼ਾਰ ਤੋਂ ਉੱਪਰ ਮੋੜ ਚੁੱਕੀ ਆ ਵੱਧ ਫਾਈਨਾਂਸਰ ਨੂੰ, ਪਰ ਫਾਈਨਾਂਸਰ ਨੇ ਉਹਨੂੰ ਤਿੰਨ ਕਹਿ ਕੇ ਵੀਹ ਰੁਪਈਏ ਸੈਂਕੜਾ ਲਾਇਆ।
ਉਸ ਤੋਂ ਬਾਅਦ ਜ਼ਿੰਮੇਵਾਰ ਹੋਵੋਗੇ ਤੁਸੀਂ ਸਾਰੇ ਹੀ।
ਠੀਕ ਹੈ ਜੀ, ਕੋਈ
ਠੀਕ ਹੈ ਜੀ।
ਤਿੰਨ ਲੱਖ ਅਠਾਹਠ ਹਜ਼ਾਰ ਰੁਪਈਆ ਮੈਂ ਮੋੜਤਾ ਏ। ਤਿੰਨ ਲੱਖ ਰੁਪਈਆ ਮੈਂ ਰਜਿਸਟਰੀ ਤੇ ਲਿਆ ਸੀਗਾ। ਇਹ ਇਕੱਲੇ ਸਟਾਮ ਨੂੰ ਚੱਕੀ ਫਿਰਦੇ ਆ, ਜੇ ਥਾਣੇ ਜਾਂਦੇ ਉੱਥੇ ਵੀ ਸਟਾਮ ਵਿਖਾਉਂਦੇ ਆ, ਰਜਿਸਟਰੀ ਤੇ ਲਕੋਈ ਬੈਠਾ, ਦਿਖਾ ਹੀ ਨਹੀਂ ਰਿਹਾ ਗਾ।
ਜਿੰਦੇ ਭੰਨ ਕੇ ਉਸ ਤੋਂ ਬਾਅਦ ਘਰ ਦੇ ਵਿੱਚ ਵੜੇ ਹੈਗੇ ਆ। ਇਹ ਨਹੀਂ ਹੈ ਕਿ ਕਬਜ਼ਾ ਕੀਤਾ, ਕਬਜ਼ਾ ਤਾਂ ਉਹ ਹੁੰਦਾ ਕਿ ਜਿਹੜਾ ਕਿਸੇ ਦੇ ਘਰ ਤੇ ਹੋਵੇ, ਪਰ ਇਹ ਬੀਬੀ ਦੀ ਆਪਦੀ ਰਜਿਸਟਰੀ ਆ, ਆਪਦਾ ਘਰ ਹੈ। ਫਾਈਨਾਂਸਰ ਨੇ ਕੁੱਟਮਾਰ ਕਰਕੇ ਕੱਢੇ, ਸਗੋਂ ਕਾਰਵਾਈ ਤਾਂ ਫਾਈਨਾਂਸਰ ਦੇ ਖਿਲਾਫ ਬਣਦੀ ਸੀ। ਸਾਨੂੰ ਕੋਈ ਭੈ ਨਹੀਂ, ਕੋਈ ਡਰ ਨਹੀਂ ਹੈਗਾ, ਪਰ ਅਸੀਂ ਬੀਬੀ ਨੂੰ ਘਰੇ ਵਾੜਿਆ ਔਰ ਜਿਸ ਫਾਈਨਾਂਸਰ ਨੇ, ਚਾਹੇ ਉਹ ਨਰੇਸ਼ ਕੁਮਾਰ ਆ ਚਾਹੇ ਕੋਈ ਵੀ ਆ, pendu mazdoor union ਦੀ ਅਗਵਾਈ ਦੇ ਵਿੱਚ ਅੱਜ ਅਸੀਂ ਦਲੀਪ ਬਸਤੀ ਬਾਘਾ ਪੁਰਾਣਾ ਦੇ ਵਿੱਚ ਇਕੱਠੇ ਹੋ ਕੇ ਲਗਭਗ ਮਹੀਨੇ ਤੋਂ ਜਿਹੜੀ ਬੀਬੀ ਕੁਲਵਿੰਦਰ ਕੌਰ ਹੈ, ਜੋ ਮਜ਼ਦੂਰ ਪਰਿਵਾਰ ਨਾਲ ਸੰਬੰਧ ਰੱਖਦੀ ਆ, ਕਿਸੇ ਫਾਈਨਾਂਸਰ ਤੋਂ ਉਹਨੇ ਰਜਿਸਟਰੀ ਤੇ ਤਿੰਨ ਲੱਖ ਰੁਪਈਆ ਲਿਆ ਸੀ। ਤਿੰਨ ਲੱਖ ਰੁਪਈਆ ਉਹਨੇ ਤਿੰਨ ਰੁਪਈਏ ਤੇ ਲਿਆ ਸੀ, ਉਹ ਤਿੰਨ ਲੱਖ ਸੱਠ ਹਜ਼ਾਰ ਤੋਂ ਉੱਪਰ ਮੋੜ ਚੁੱਕੀ ਆ ਵੱਧ ਫਾਈਨਾਂਸਰ ਨੂੰ, ਪਰ ਫਾਈਨਾਂਸਰ ਨੇ ਉਹਨੂੰ ਤਿੰਨ ਕਹਿ ਕੇ ਵੀਹ ਰੁਪਈਏ ਸੈਂਕੜਾ ਲਾਇਆ, ਜਿਹਦੇ ਵਿੱਚ ਇਸ ਟਾਈਮ ਫਾਈਨਾਂਸਰ ਜਿਹੜਾ ਇੱਥੋਂ ਹੀ ਬਾਘੇ ਪੈਂਦਾ ਨਾਮਵਰ ਫਾਈਨਾਂਸਰ ਆ ਨਰੇਸ਼ ਕੁਮਾਰ, ਉਹ ਚਾਰ ਲੱਖ ਅੱਸੀ ਹਜ਼ਾਰ ਤੋਂ ਵੱਧ ਬਣਾਈ ਬੈਠਾ, ਜਿਹੜੇ ਦਿੱਤੇ ਉਹ ਵੀ ਵਿੱਚ ਹੀ ਗਬਨ ਕਰ ਗਿਆ। ਉਸ ਤੋਂ ਬਾਅਦ ਮਹੀਨਾ ਪਹਿਲਾਂ, ਅੱਜ ਤੋਂ ਇੱਕ ਅੱਜ ਤੋਂ ਇੱਕ ਮਹੀਨਾ ਪਹਿਲਾਂ ਬੀਬੀ ਕੁਲਵਿੰਦਰ ਕੌਰ ਨੂੰ ਉਹਨੇ ਧੱਕੇ ਮਾਰ ਕੇ ਕੁੱਟਮਾਰ ਕਰਕੇ ਜਿਹੜਾ ਉਹ ਘਰੋਂ ਕੱਢਤਾ ਸੀਗਾ, ਜਿੰਦੇ ਕੁੰਡੇ ਲਾਤੇ ਸੀਗੇ। ਤੇ ਅੱਜ ਅਸੀਂ pendu mazdoor union ਦੀ ਅਗਵਾਈ ਦੇ ਵਿੱਚ ਗੁਰਦੁਆਰਾ ਸਾਹਿਬ 'ਚ ਇਕੱਠੇ ਹੋਏ ਆ, ਉੱਥੋਂ ਕਾਫਲਾ ਬਣਾ ਕੇ ਜਿੰਦੇ ਭੰਨ ਕੇ ਉਸ ਤੋਂ ਬਾਅਦ ਘਰ ਦੇ ਵਿੱਚ ਵੜੇ ਹੈਗੇ ਆ। ਇਹ ਨਹੀਂ ਹੈ ਕਿ ਕਬਜ਼ਾ ਕੀਤਾ, ਕਬਜ਼ਾ ਤਾਂ ਉਹ ਹੁੰਦਾ ਕਿ ਜਿਹੜਾ ਕਿਸੇ ਦੇ ਘਰ ਤੇ ਹੋਵੇ, ਪਰ ਇਹ ਬੀਬੀ ਦੀ ਆਪਦੀ ਰਜਿਸਟਰੀ ਆ, ਆਪਦਾ ਘਰ ਹੈ। ਫਾਈਨਾਂਸਰ ਨੇ ਕੁੱਟਮਾਰ ਕਰਕੇ ਕੱਢੇ, ਸਗੋਂ ਕਾਰਵਾਈ ਤਾਂ ਫਾਈਨਾਂਸਰ ਦੇ ਖਿਲਾਫ ਬਣਦੀ ਸੀ, ਪੁਲਿਸ ਨੇ ਉਹ ਨਹੀਂ ਕੀਤੀ ਹੈਗੀ। ਅੱਜ ਸਾਨੂੰ ਜਦੋਂ ਅਸੀਂ ਬੀਬੀ ਦਾ ਹੱਕ ਦਿਵਾਉਣ ਬੀਬੀ ਨੂੰ ਘਰੇ ਵਾੜਨ ਆਏ ਤਾਂ ਪੁਲਿਸ ਧੜਾਧੜ ਸਾਡੇ ਖਿਲਾਫ ਚੜ੍ਹ ਕੇ ਆਈ ਆ। ਇਸ ਕਰਕੇ ਸਾਨੂੰ ਕੋਈ ਭੈ ਨਹੀਂ, ਕੋਈ ਡਰ ਨਹੀਂ ਹੈਗਾ, ਪਰ ਅਸੀਂ ਬੀਬੀ ਨੂੰ ਘਰੇ ਵਾੜਿਆ ਔਰ ਜਿਸ ਫਾਈਨਾਂਸਰ ਨੇ, ਚਾਹੇ ਉਹ ਨਰੇਸ਼ ਕੁਮਾਰ ਆ ਚਾਹੇ ਕੋਈ ਵੀ ਆ, ਕਿਉਂਕਿ ਪੰਜਾਬ ਸਰਕਾਰ ਤੋਂ ਅਸੀਂ ਲੰਮੇ ਸਮੇਂ ਤੋਂ ਮੰਗ ਕਰ ਰਹੇ ਕਿ ਮਜ਼ਦੂਰਾਂ ਦਾ ਸਮੁੱਚਾ ਕਰਜ਼ਾ ਜਿਹੜਾ, ਚਾਹੇ ਉਹ ਮਾਈਕਰੋ ਫਾਈਨਾਂਸ ਦਾ, ਚਾਹੇ ਉਹ ਸਰਕਾਰੀ ਆ, ਚਾਹੇ ਉਹ ਕੋਆਪਰੇਟਿਵ ਬੈਂਕ ਦਾ, ਸਾਰਾ ਜਿਹੜਾ ਉਹ ਮਾਫ ਹੋਣਾ ਚਾਹੀਦਾ। ਤੇ ਤਿੰਨ ਦਿਨ ਜਿਹੜੇ ਮੋਰਚੇ ਲੱਗੇ ਆ, ਉਹਦੇ 'ਚ ਵੀ ਅਸੀਂ ਇਹ ਮੰਗ ਆ ਜਿਹੜੀ ਜ਼ੋਰ ਸ਼ੋਰ ਨਾਲ ਉਠਾਈ ਬੀਬੀ ਕੁਲਵਿੰਦਰ ਕੌਰ ਦੇ ਘਰ ਵਾਲੀ ਔਰ ਕਰਜ਼ੇ ਵਾਲੀ।
ਉਸ ਤੋਂ ਬਾਅਦ ਕੀ ਹੋਇਆ ਕਿ ਜਦੋਂ ਮਹੀਨੇ ਬਾਅਦ, ਮਹੀਨੇ ਤੋਂ ਲਗਭਗ ਜਦੋਂ ਹਫ਼ਤਾ ਦਸ ਦਿਨ ਹੋਇਆ ਸੀ ਬੀਬੀ ਨੂੰ ਘਰੋਂ ਕੱਢਿਆ ਨੂੰ, ਅਸੀਂ ਪੁਲਿਸ ਪ੍ਰਸ਼ਾਸਨ ਕੋਲ ਮੰਗ ਕੀਤੀ, ਗੁਹਾਰ ਲਾਈ ਕਿ ਇਹ ਗਲਤ ਹੈ। ਪੁਲਿਸ ਪ੍ਰਸ਼ਾਸਨ ਨੇ ਕੋਈ ਨਹੀਂ ਸਾਡੀ ਗੱਲ ਸੁਣੀ ਜੀ, ਜਿਹਦੇ ਖਿਲਾਫ ਅਸੀਂ ਲੰਮੇ ਸਮੇਂ ਤੋਂ ਲਗਾਤਾਰ ਇੱਥੇ ਜਿਹੜਾ pendu mazdoor union ਦੀ ਅਗਵਾਈ ਦੇ ਵਿੱਚ ਮੀਟਿੰਗ ਕਰ ਮੀਟਿੰਗਾਂ ਕਰਦੇ ਰਹੇ। ਔਰ ਅੱਜ ਦਾ ਸਾਡਾ ਫੈਸਲਾ ਸੀ ਕਿ ਅਸੀਂ ਬੀਬੀ ਕੁਲਵਿੰਦਰ ਕੌਰ ਨੂੰ ਉਹਦੇ ਘਰੇ ਵਾੜਾਂਗੇ ਔਰ ਜਿਹੜਾ ਨਰੇਸ਼ ਕੁਮਾਰ ਆ ਫਾਈਨੈਂਸਰ ਹੈ, ਉਹਦੇ ਖਿਲਾਫ ਐਸ ਸੀ ਐਸ ਟੀ ਔਰ ਕੁੱਟਮਾਰ ਕਰਨ ਦੇ ਖਿਲਾਫ ਜਿਹੜੀ ਉਹ ਤੇ ਪਰਚੇ ਦਰਜ ਕਰਨ ਦੀ ਮੰਗ ਕੀਤੀ ਸੀ, ਪੁਲਿਸ ਨੇ ਨਹੀਂ ਕੀਤਾ। ਅਸੀਂ ਪਰਚਾ ਦਰਜ ਕਰਵਾ ਕੇ ਵੀ ਰਹਾਂਗੇ ਔਰ ਬੀਬੀ ਨੂੰ ਘਰੇ ਵਾੜਤਾ, ਜਿੰਦਾ ਕੁੰਡਾ ਭੰਨ ਕੇ ਅਸੀਂ ਜੋ ਪੁਲਿਸ ਕਰੂਗੀ ਦੇਖਾਂਗੇ। ਔਰ ਅਸੀਂ ਜਿਹੜਾ ਮਾਈਕਰੋ ਫਾਈਨਾਂਸ ਦਾ ਜਿਹੜਾ ਇੱਥੋਂ ਦਾ ਮਹਾਜਨ ਆ, micro finance ਦਾ ਜਿਹੜਾ ਅਧਿਕਾਰੀ ਆ, ਉਹਨੂੰ ਅਸੀਂ ਅੰਦਰ ਕਰਵਾ ਕੇ ਰਹਾਂਗੇ। ਔਰ ਦੂਸਰੀਆਂ ਜਿਹੜੀਆਂ ਇਸ ਘੇਰੇ ਚੋਂ, ਸਾਡੇ ਵਾਲੇ ਘੇਰੇ ਚੋਂ ਮਜ਼ਦੂਰ ਜਥੇਬੰਦੀਆਂ ਰਹਿ ਗਈਆਂ ਬਾਹਰ, ਉਹਨਾਂ ਨਾਲ ਸੰਪਰਕ ਕਰਕੇ ਅਸੀਂ ਉਸ micro finance ਤੇ ਨਰੇਸ਼ ਕੁਮਾਰ ਨੂੰ ਸਜ਼ਾ ਦਵਾ ਕੇ ਪਰਚਾ ਦਰਜ ਕਰਵਾ ਕੇ ਅੰਦਰ ਕਰਵਾ। ਦੇਖੋ ਜੀ, ਸਾਡੀ ਮਜ਼ਦੂਰ ਜਥੇਬੰਦੀ ਦੀ ਜਾਂ pendu mazdoor union ਦੀ ਇਹ ਸਮਝ ਹੈ ਕਿ ਜਿੰਨੀਆਂ ਵੀ ਰਾਜਨੀਤਿਕ ਪਾਰਟੀਆਂ, ਉਹ ਸਾਰੀਆਂ ਹੀ ਮਜ਼ਦੂਰ ਵਿਰੋਧੀ ਆ। ਇਹ ਨਹੀਂ ਹੈਗਾ ਕਿ ਹੁਣ ਇਹ ਆਮ ਆਦਮੀ ਪਾਰਟੀ ਆ ਗਈ, ਆਮ ਲੋਕਾਂ ਦੀ ਸਰਕਾਰ ਆ ਗਈ ਹੈਗੀ ਆ। ਇਸ ਕਰਕੇ ਸਭ ਤੋਂ ਮਾੜੀ ਸਰਕਾਰ ਆ ਜਿਹੜੀ ਅੱਜ ਦੇ ਟਾਈਮ 'ਚ ਹੈ, ਆਮ ਆਦਮੀ ਪਾਰਟੀ ਸਭ ਤੋਂ ਮਾੜੀ ਸਰਕਾਰ ਹੈ। ਇਹ ਨਹੀਂ ਹੈਗਾ ਕਿ ਦੂਜੀਆਂ ਦੁੱਧ ਧੋਤੀਆਂ ਸੀਗੀਆਂ। ਸਭ ਤੋਂ ਅੱਜ ਦੇ ਟਾਈਮ ਦੇ ਵਿੱਚ ਮਜ਼ਦੂਰਾਂ ਦਾ ਜਿੰਨਾ ਮਾੜਾ ਹਾਲ ਹੈ। ਹੁਣ ਇਹ ਬੀਬੀ ਕੁਲਵਿੰਦਰ ਕੌਰ ਵਾਲੇ ਮਾਮਲੇ ਨੂੰ ਅਸੀਂ ਇੱਥੋਂ ਦਾ ਐਮਐਲਏ ਜਿਹੜਾ ਬਾਘੇ ਪੁਰਾਣੇ ਦਾ ਅੰਮ੍ਰਿਤਪਾਲ ਸਿੰਘ, ਉਹਦੇ ਧਿਆਨ 'ਚ ਲਿਆਂਦਾ ਕਿ ਤਿੰਨ ਰੁਪਈਏ ਦਾ ਕਹਿ ਕੇ ਬੰਦਾ ਵੀਹ ਰੁਪਈਏ ਲਾ ਕੇ ਔਰਤ ਨੂੰ ਤੇਰੇ ਹਲਕੇ ਦੇ ਵਿੱਚੋਂ ਘਰੋਂ ਕੱਢਤਾ, ਉਹਦੀ ਕੁੱਟਮਾਰ ਕਰਕੇ ਹਨੇਰੇ ਕੱਢਿਆ, ਉਹਦੇ ਖਿਲਾਫ ਕਾਰਵਾਈ ਕਰੀਏ। ਪਰ ਐਮਐਲਏ ਸਾਹਿਬ ਦਾ ਕਹਿਣਾ ਸੀ ਕਿ ਇੱਥੇ ਤਾਂ ਤੀਹ ਤੀਹ ਰੁਪਈਏ ਲਾਈ ਜਾਂਦੇ ਹੈਗੇ ਆ। ਤਾਂ ਅਸੀਂ ਉਹਨਾਂ ਨੂੰ ਕਿਹਾ ਕਿ ਇਹ ਜਿਹੜਾ ਤੀਹ ਰੁਪਈਏ ਤੁਸੀਂ ਕਹਿ ਰਹੇ ਆ, ਇਹਦੇ ਤੇ ਨੱਥ ਕਿਹਨੇ ਪਾਉਣੀ ਆ? ਕੀ ਇੱਥੋਂ ਦਾ ਪ੍ਰਸ਼ਾਸਨ, ਕੀ ਇੱਥੋਂ ਦਾ ਐਮਐਲਏ ਸੁੱਤਾ ਪਿਆ? ਇੱਕ ਦਿਨ ਦਿਹਾੜੇ ਔਰਤ ਨੂੰ ਕੁੱਟਮਾਰ ਕਰਕੇ ਘਰੋਂ ਕੱਢ ਦੇਣਾ, ਉਹ ਵੀ ਗਰੀਬ ਔਰਤ ਨੂੰ। ਹੁਣ ਇਹ ਵੀ ਤਾਂ ਆਪ ਵੀ ਤਾਂ ਕਹਿੰਦੇ ਕਿ ਇਹ ਸੰਘਰਸ਼ਾਂ ਚੋਂ ਨਿਕਲੇ ਹੋਏ ਆ, ਪਰ ਹੁਣ ਇਹ ਦੇਖਣ ਵਾਲਾ ਇਹ ਹੈਗਾ ਕਿ ਪ੍ਰਸ਼ਾਸਨ ਸਾਡੇ ਗਰੀਬ ਲੋਕਾਂ ਦੇ ਹੱਕ ਦੇ ਵਿੱਚ ਖੜਨ ਦੀ ਬਜਾਏ ਉਹ ਫਾਈਨਾਂਸਰ ਦੇ ਹੱਕ 'ਚ ਹੀ ਖੜਿਆ। ਕਦੇ ਵੀ ਉਹਨਾਂ ਨੇ ਇਹ ਨਹੀਂ ਕਿਹਾ ਕਿ ਅਸੀਂ ਫਾਈਨਾਂਸਰ ਤੇ ਪਰਚਾ ਦਰਜ ਕਰਦੇ ਹਾਂ। ਅੱਜ ਜਦੋਂ ਜਿੰਦਾ ਭੰਨ ਕੇ ਅਸੀਂ ਅੰਦਰ ਬੀਬੀ ਨੂੰ ਵਾੜਿਆ ਤਾਂ ਪੁਲਿਸ ਪ੍ਰਸ਼ਾਸਨ ਨੇ ਪਰਚੇ ਦੀ ਧਮਕੀ ਦਿੱਤੀ ਆ। ਪਰ ਅਸੀਂ ਮੁੜਵਾਂ ਜਵਾਬ ਦਿੰਦੇ ਹਾਂ ਪੁਲਿਸ ਪ੍ਰਸ਼ਾਸਨ ਨੂੰ ਕਿ ਪਰਚੇ ਕਰ ਲਓ, ਅੰਦਰ ਦੇ ਦਿਓ, ਕੋਈ ਚ ਕੋਈ ਪਰਵਾਹ ਨਹੀਂ। ਪਰ ਬਾਘਾ ਪੁਰਾਣਾ ਜਿਵੇਂ ਪਹਿਲਾਂ ਇੱਕ ਬੰਦੇ ਨੇ ਚੋਰੀ ਦਾ ਇਲਜ਼ਾਮ ਲਾਵੇ ਸਤਾਰਾਂ ਲੱਖ ਚਾਲੀ ਹਜ਼ਾਰ ਰੁਪਈਆ ਬੀਬੀ ਪਰਮਜੀਤ ਦੇ ਖਿਲਾਫ, ਤਾਂ ਉਦੋਂ ਬਾਘੇ ਪੁਰਾਣੇ ਦੇ ਵਿੱਚ ਇਹੀ ਐਸਐਚਓ ਸੀ, ਇਹੀ ਡੀਐਸਪੀ ਸੀਗਾ। ਤਾਂ ਅਸੀਂ ਚੇਤਾਵਨੀ ਵੀ ਦਿੰਦੇ ਹਾਂ ਕਿ ਇਸ ਬਾਘੇ ਪੁਰਾਣੇ ਨੂੰ ਜੇ ਤੁਸੀਂ ਸੰਘਰਸ਼ ਦਾ ਮੈਦਾਨ ਬਣਾਉਣਾ ਹੈ ਤਾਂ ਤੁਹਾਡੀ ਮਰਜ਼ੀ। ਇਸ ਕਰਕੇ ਅਸੀਂ ਆਪਦਾ ਕੰਮ ਜਿਹੜਾ ਮਜ਼ਦੂਰ ਜਥੇਬੰਦੀ ਦੀ ਜਿਹੜੀ ਮਜ਼ਦੂਰਾਂ ਨਾਲ ਖੜ੍ਹਨ ਦੀ ਜ਼ਿੰਮੇਵਾਰੀ ਬਣਦੀ ਆ, ਅਸੀਂ ਆਪਦਾ ਤਨੋਂ ਮਨੋਂ ਧਨੋਂ ਉਹ ਫਰਜ਼ ਨਿਭਾਇਆ। ਇਸ ਕਰਕੇ ਅਸੀਂ ਅਡੋਲ ਔਰ ਇੱਕ ਚੰਗੇ ਸੰਘਰਸ਼ ਦੇ ਵਿੱਚ, ਤਿੱਖੇ ਸੰਘਰਸ਼ ਦੇ ਵਿੱਚ ਔਰ ਮਜ਼ਦੂਰਾਂ ਨੂੰ ਲਾਮਬੰਦ ਕਰਨ ਵਾਲੇ ਸੰਘਰਸ਼ ਦੇ ਵਿੱਚ ਯਕੀਨ ਰੱਖਦੇ ਹਾਂ। ਇਸ ਕਰਕੇ ਅਸੀਂ ਕਾਰਵਾਈਆਂ ਤੋਂ ਜਾਂ ਪਰਚਿਆਂ ਤੋਂ ਡਰਨ ਵਾਲੀ ਕੌਮ ਨਹੀਂ ਹੈਗੀ। ਸਾਡੀ ਮਜ਼ਦੂਰ ਜਥੇਬੰਦੀ ਹੈ ਜਿਹੜੀ ਹਮੇਸ਼ਾ ਲੋਕਾਂ ਦੇ, ਮਜ਼ਦੂਰਾਂ ਦੇ ਜਿਹੜੇ ਮੰਗਾਂ ਮਸਲੇ ਉਠਾਉਂਦੀ ਰਹੂਗੀ ਔਰ ਬੀਬੀ ਜਿਹੜੀ ਕੁਲਵਿੰਦਰ ਕੌਰ ਹੈ, ਉਹਨੂੰ ਇਨਸਾਫ ਦਿਵਾਉਣ ਤੱਕ ਇਹ ਸਾਡਾ ਸੰਘਰਸ਼ ਜਾਰੀ ਰਹੂਗਾ।
ਹਾਂਜੀ, ਸਾਡਾ ਬਹੁਤ ਸਮੇਂ ਤੋਂ ਇਹਨਾਂ ਦਾ ਦੇਣ ਲੈਣ ਚੱਲਦਾ ਸੀਗਾ, ਘਰ ਵਾਂਗੂ ਅਸੀਂ ਵਰਤਦੇ ਸੀ ਇਹਨਾਂ ਨਾਲ। ਸਾਨੂੰ ਤਾਂ ਇਹ ਨਹੀਂ ਪਤਾ ਚੱਲਦਾ ਸੀਗਾ ਵੀ ਇਹ ਸਾਡੇ ਘਰ ਵਾਂਗੂ ਆ ਕਿ ਇਹ ਵੀ ਬਾਈ ਜੀ ਉਦੋਂ ਬਹੁਤ ਵਧੀਆ ਲੱਗੇ ਸਾਨੂੰ ਵੀ, ਸਾਨੂੰ ਵੀ ਜਾਣੀ ਦਾ ਇਹਨਾਂ ਨੂੰ ਵੀ ਵਧੀਆ ਲੱਗੇ, ਦੇਣ ਲੈਣ ਸਾਡਾ ਵਧੀਆ ਚੱਲਦਾ ਸੀ। ਮੈਂ ਪਹਿਲਾਂ ਤੋਂ ਹੀ ਦੇਣ ਲੈਣ ਵਧੀਆ, ਵਿਹਾਰ ਵਧੀਆ ਕਰਕੇ ਇਹਨੇ ਤਿੰਨ ਲੱਖ ਰੁਪਈਆ ਸਾਨੂੰ ਦਿੱਤਾ ਸੀ। ਕੋਈ ਬੰਦਾ ਸਾਨੂੰ ਨਹੀਂ ਪਾਇਆ, ਸਿੱਧੇ ਅਸੀਂ ਪੈਸੇ ਲਏ ਸੀ, ਸਿੱਧੇ ਹੀ ਇਹਨਾਂ ਨੂੰ ਮੋੜੇ ਸੀਗੇ। ਨਾ ਅਸੀਂ ਪੈਸੇ ਲੈਣ ਵਿੱਚ ਬੰਦਾ ਲਿਆ ਸੀ, ਨਾ ਅਸੀਂ ਹੁਣ ਦੇਣ ਲੱਗਿਆਂ ਨੇ ਲਿਆ ਸੀ, ਕਿਉਂਕਿ ਪਹਿਲਾਂ ਵਾਂਗੂ ਹੀ ਅਸੀਂ ਵਰਤ ਰਹੇ ਸੀ। ਹੁਣ ਵੀ ਅਸੀਂ ਵਿਸ਼ਵਾਸ ਐਂ ਕਰ ਲਿਆ ਸੀਗਾ ਵੀ ਚਲੋ ਕੋਈ ਨਹੀਂ, ਅੱਗੇ ਵੀ ਇੰਨੇ ਟਾਈਮ ਦਾ ਲੈਣ ਦੇਣ ਆ, ਅਸੀਂ ਧੀਜੇ ਸੀ ਇਸ 'ਤੇ। ਜਦੋਂ ਹੁਣ ਇਹਨਾਂ ਨੇ ਸਾਡੇ ਨਾਲ ਇੱਦਾਂ ਕੀਤੀ ਆ, ਹੁਣ ਇਹ ਚੰਗੀ ਗੱਲ ਨਹੀਂ ਗੀ। ਤਿੰਨ ਲੱਖ ਅਠਾਹਠ ਹਜ਼ਾਰ ਰੁਪਈਆ ਮੈਂ ਮੋੜਤਾ ਏ, ਤਿੰਨ ਲੱਖ ਰੁਪਈਆ ਮੈਂ ਰਜਿਸਟਰੀ 'ਤੇ ਲਿਆ ਸੀਗਾ। ਇਹ ਇਕੱਲੇ ਸਟਾਮ ਨੂੰ ਚੱਕੀ ਫਿਰਦੇ ਆ, ਜੇ ਥਾਣੇ ਜਾਂਦੇ ਉੱਥੇ ਵੀ ਸਟਾਮ ਵਿਖਾਉਂਦੇ ਆ, ਰਜਿਸਟਰੀ ਤੇ ਲਕੋਈ ਬੈਠਾ, ਦਿਖਾ ਹੀ ਨਹੀਂ ਰਿਹਾ ਗਾ। ਹਾਂਜੀ, ਕਿਤੇ ਕੋਰਟ ਕਚਹਿਰੀ ਜਾਂਦਾ, ਉੱਥੇ ਵੀ ਕੁਛ ਲਿਖਾਉਂਦਾ ਰਹਿੰਦਾ, ਸਾਰੀ ਦਿਹਾੜੀ ਵੈਸੇ ਇਸੇ ਕੰਮ ਦੇ ਵਿੱਚ ਰਹਿੰਦਾ। ਹੁਣ ਮੈਂ ਅਨਪੜ੍ਹ ਹਾਂ, ਮੈਨੂੰ ਕੁਛ ਨਹੀਂ ਪਤਾ ਵੀ ਇਹ ਕੀ ਲਿਖਾਈ ਜਾਂਦਾ, ਕੀ ਨਹੀਂ ਲਿਖਾਉਂਦਾ ਗਾ।
ਕਿੰਨੇ ਟਾਈਮ ਤੋਂ ਆਂਟੀ ਤੁਹਾਨੂੰ ਘਰੋਂ ਕੱਢਿਆ ਹੋਇਆ ਜੀ?
ਹਾਂਜੀ, ਮਹੀਨਾ ਹੋ ਗਿਆ ਜੀ, ਮਹੀਨਾ ਹੋ ਗਿਆ। ਉਸ ਉਸ ਟਾਈਮ ਮੈਂ ਇਕੱਲੀ ਸੀ ਘਰੇ, ਆ ਕੇ ਬਾਹਾਂ ਮਰੋੜੀਆਂ, ਮੁੜ ਕੇ ਮੁੱਕੀ ਧੱਕਾ ਕੀਤਾ। ਮੁੜ ਕੇ ਬਾਅਦ ਵਿੱਚ ਮੈਂ ਇੱਥੋਂ ਚਲੀ ਗਈ, ਮੈਂ ਕਿਹਾ ਵੀ ਮੈਂ ਥਾਣੇ ਚੱਲੀ ਹਾਂ। ਉਸ ਤੋਂ ਬਾਅਦ ਪਹਿਲਾਂ ਹੀ ਜਾ ਜਾਂਦਿਆਂ ਸਾਰ ਮੈਨੂੰ ਹਜੇ ਥਾਣੇ ਪਹੁੰਚਣ ਨਹੀਂ ਦਿੱਤਾ, ਪਹਿਲਾਂ ਹੀ ਮੇਰੇ ਘਰ ਆ ਕੇ ਤੇ ਇਹਨੇ ਸੱਚਾਈ ਦਿਖਾਈ, ਦੋ ਮੁਲਾਜ਼ਮ ਲਿਆ ਕੇ ਜਿੰਦਾ ਲਾ ਗਿਆ। ਮੇਰਾ ਸਮਾਨ ਜੋ ਭਾਂਡਾ ਠਿੱਕਰ ਦੀ, ਹਜੇ ਮੈਂ ਗਾਂਹ ਕੁਛ ਦੇਖਿਆ ਨਹੀਂ, ਮੈਂ ਪੇਟੀ ਤੱਕ ਵੀ ਨਹੀਂ ਪਹੁੰਚੀ ਗੀ ਵੀ ਹਜੇ ਮੇਰਾ ਕੀ ਕੀ ਨੁਕਸਾਨ ਹੋਇਆ।
ਅੱਜ ਆਂਟੀ, ਅੱਜ ਤੁਹਾਨੂੰ ਅ, pendu mazdoor union ਜਥੇਬੰਦੀ ਵੱਲੋਂ ਘਰੇ ਜਿੰਦਾ ਤੋੜ ਕੇ ਤੁਹਾਨੂੰ ਇੱਥੇ ਘਰੇ ਬਿਠਾ ਦਿੱਤਾ ਗਿਆ, ਕੀ ਕਹਿਣਾ ਚਾਹੋਗੇ?
ਬਹੁਤ ਬਹੁਤ ਧੰਨਵਾਦ ਜੀ, ਪੇਂਡੂ ਮਜ਼ਦੂਰ ਵੱਲੋਂ ਮੈਂ ਬਹੁਤ ਧੰਨਵਾਦ ਕਰਦੀ ਹਾਂ, ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਮੇਰਾ ਸਹਿਯੋਗ ਦਿੱਤਾ। ਦੂਰੋਂ ਨੇੜੋਂ ਵੀਰ ਭੈਣ ਮੇਰੇ ਸਾਰੇ ਆਏ ਆ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ।